ਬਾਦਲ ਕਿਹਾ ਜੀ ਇਹਨਾਂ ਤੁਸੀਂ ਸਾਲ ਆਪਣੇ ਗੁਰੂ ਘਰ ਤੇ ਜਿਹਨੇ ਅਟੈਕ ਕਰਾਤਾ ਉਹ ਤਾਂ ਠੀਕ ਹੀ ਨਾ ਮੰਨੋ।
ਚਾਹੇ congress ਸਰਕਾਰ ਤੀ ਚਾਹੇ ਅਕਾਲੀ ਦੀ, ਜੇ ਸੜਕ ਨਹੀਂ ਬਣਾਉਂਦੇ ਪੈਂਚਰ ਲਾਉਂਦੇ ਸੀਗੇ, ਪਰ ਇੰਨਾ ਪਤੰਦਰਾਂ ਨੇ ਪੈਂਚਰ ਵੀ ਨਹੀਂ ਲਾਏ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਕਿਹੜੀ ਪਸੰਦ ਲੱਗੀ ਹੈ?
ਉਹ ਪਾਰਟੀ ਤਾਂ ਕੋਈ ਆ ਜਾਵੇ, ਖਿੜਨਾ ਤਾਂ ਬੈਂਗਣੀ ਹੈ।
ਆਮ ਆਦਮੀ ਪਾਰਟੀ ਨੂੰ ਪਾ ਕੇ ਦੇਖ ਰਹੇ।
ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ ਪੰਜਾਬ ਚੋਂ?
ਸਾਡੇ ਮੈਂ ਆਮ ਆਦਮੀ ਲੈ ਜੂ, 10 ਤਾਂ ਛੱਡ ਦੀ, 10 ਸੀਟਾਂ ਦੀ।
ਬੜਾ ਬਾਦਲ ਤਾਂ ਮੰਨਿਆ ਚਲੋ ਕਰ ਗਿਆ ਕੁਛ, ਲੇਕਿਨ ਸੁਖਬੀਰ ਤਾਂ ਇੱਧਰ ਨੂੰ ਗਿਆ, ਆਪਣੇ ਹਿੱਸੇ ਪਾਉਂਦੇ ਹੀ ਗਿਆ।
ਸਾਨੂੰ ਤਾਂ ਭੇਟ ਪਰੋਂ ਕਿਸੇ ਨੇ ਨਹੀਂ ਛੱਡਣੀ, ਕੋਈ ਨਹੀਂ ਛੱਡਦਾ, ਸਭ ਮੰਨਦੇ ਨੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਪਿੰਡਾਂ 'ਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਿਹਾ। ਪਿੰਡ ਜੋਧਪੁਰ ਦੇ ਵਿੱਚ ਪਹੁੰਚਿਆ, ਬਹੁਤ ਸਾਰੇ ਨੌਜਵਾਨ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਅੰਕਲ ਜੀ?
ਮੇਰਾ ਨਾਮ ਜਸਵੀਰ ਹੈ ਜੀ।
ਚਾਰ ਪਾਰਟੀਆਂ ਨੇ ਮੁੱਖ ਪੰਜਾਬ 'ਚ, ਕਿਹੜੀ ਪਸੰਦ ਹੈ?
ਜਿਹੜੀ ਬਣ ਗਈ ਚਲੋ, ਹੁਣ ਆਪਾਂ ਬਣਾ ਵੀ ਨਹੀਂ ਸਕਦੇ ਕਿਸੇ ਨੂੰ, ਜਿਹੜੇ ਬਣ ਗਏ ਠੀਕ ਹੈ।
ਨਹੀਂ, ਹੁਣ ਅੱਗੇ ਵੋਟਾਂ ਆ ਰਹੀਆਂ ਨੇ ਲੋਕ ਸਭਾ ਦੀਆਂ।
ਤੇ ਅੱਛਾ ਦੱਸ ਵੀ ਕਿਹੜੇ ਬਣਾਈਏ।
ਨਹੀਂ, ਜਿਵੇਂ ਮਤਲਬ ਆਮ ਆਦਮੀ ਪਾਰਟੀ ਹੈ, congress ਹੈ, akalidal ਹੈ, bjp ਹੈ, ਚਾਰ ਮੁੱਖ ਪਾਰਟੀਆਂ ਨੇ ਪੰਜਾਬ 'ਚ, ਕੋਈ ਇੱਕ ਪਸੰਦ ਆਈ ਹੋਵੇ ਹੁਣ ਤੱਕ?
ਆਮ ਆਦਮੀ ਪਾਰਟੀ ਨੂੰ ਪਾ ਕੇ ਦੇਖ ਲਾਂਗੇ।
ਠੀਕ ਹੈ। ਉਹ ਮਤਲਬ ਕਿਉਂ, ਕੰਮ ਠੀਕ ਲੱਗੇ ਨੇ ਕਿ ਕੀ ਕਰਨਾ ਹੈ?
ਕਰਨੇ ਤਾਂ ਆਪਣੇ ਦਿਹਾੜੀ ਹੋਇਆ, ਕਰਨਾ ਕਿਸੇ ਨੇ ਕੁਛ ਨਹੀਂ ਹੈਗਾ ਉਹਨਾਂ ਵਾਸਤੇ।
ਹੈਲੋ।
ਠੀਕ ਹੈ ਜੀ।
ਠੀਕ ਹੈ।
ਬਸ।
ਮਤਲਬ ਆਪਣਾ ਕੰਮ ਕਰਦੇ ਹੋ, ਲੀਡਰ ਮੁੜ ਕੇ ਨਹੀਂ ਪੁੱਛਦੇ?
ਨਾ, ਕੋਈ ਨਹੀਂ ਪੁੱਛਦਾ ਹੈਗਾ ਬਾਜ਼ਾਰ ਮੁੜ ਕੇ।
ਜਿਹੜੇ ਪਹਿਲਾਂ ਐਮਪੀ ਨੇ ਡਾਕਟਰ ਅਮਰ ਸਿੰਘ ਆਏ ਨੇ ਪਿੰਡ 'ਚ ਕਦੇ?
ਅਮਰ ਸਿੰਘ ਡਾਕਟਰ ਬੰਸਲ ਉਹ ਤਾਂ ਉਹ ਨਹੀਂ ਦੇਖੇ ਜੀ।
ਹਾਂ, ਡਾਕਟਰ ਅਮਰ ਸਿੰਘ।
ਹੁਣ ਕੱਢਣੀ ਹੋਣੀ, ਕੱਢਣੀ ਆਈ ਹੁਣ।
ਵੋਟਾਂ ਲੈਣ ਆਉਂਦੇ ਨੇ।
ਹਾਂ, ਵੋਟਾਂ ਲੈਣ ਆ ਜਾਂਦੇ ਆ, ਉਹ ਕੋਈ ਨਹੀਂ ਆਉਂਦਾ।
ਚੰਗਾ।
ਠੀਕ ਹੈ ਜੀ।
ਚੰਗਾ।
ਤਾਂ ਹੋਰ ਵੀ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਅਮਰਜੀਤ ਸਿੰਘ ਜੀ।
ਠੀਕ ਹੈ। ਬਾਬਾ ਜੀ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਪਸੰਦ ਹੈ?
ਹਾਂਜੀ, ਸੰਤ ਜੀ ਆਮ ਆਦਮੀ ਪਾਰਟੀ ਨੇ ਸਭ ਤੋਂ ਵਧੀਆ, ਦੇਖੋ ਬਿਜਲੀ ਸਾਨੂੰ ਫੁੱਲ ਦਿੱਤੀ ਇਹਨਾਂ ਨੇ।
ਠੀਕ ਹੈ।
ਸਾਨੂੰ ਇਸ ਬਿਜਲੀ 'ਚ ਕੋਈ ਦਿੱਕਤ ਨਹੀਂ, ਸਾਡੇ ਬਿਜਲੀ ਪੂਰੀ ਆਈ, ਲਾਈਟ ਨਹੀਂ ਪੂਰੀ ਆਈ। ਸਾਨੂੰ ਬੜਾ ਵਧੀਆ ਇਹਨਾਂ ਨੇ ਬਹੁਤ ਦਿੱਤਾ। ਸਾਡੇ ਕਦੇ ਪੁਲਿਸ ਦੇ ਨਾਕੇ ਨਹੀਂ ਲੱਗੇ, ਸਾਡੇ ਕਦੇ ਪੁਲਿਸ ਦੇ ਨਾਕੇ ਨਹੀਂ ਲੱਗੇ। ਅੱਗੇ ਨਾਕੇ ਲਾ ਕੇ ਪੁਲਿਸ ਵਾਲੇ ਮੋਟਰਸਾਈਕਲ ਲਈ ਜਾਂਦੇ ਤੇ ਜਦੇ ਘੇਰ ਕੇ ਖੜ੍ਹ ਜਾਂਦੇ ਤੇ ਊਂ ਹੀ ਲੱਗੇ ਕਦੇ ਖੜ੍ਹੇ ਹੈਗੇ, ਲੱਗੇ ਹੈਗੇ। ਸਾਨੂੰ ਤਾਂ ਇਹ ਬੜੀ ਵਧੀਆ ਠੀਕ ਲੱਗੇ ਸਾਨੂੰ ਤਾਂ ਜੀ।
ਜਿਹੜੇ ਪਿਛਲੇ ਸੀਗੇ ਉਹ ਠੀਕ ਸੀਗੇ? ਉਹ
ਨਹੀਂ, ਪਿਛਲੇ ਜੀ, ਪਿਛਲੇ ਕੋਈ ਵੀ ਠੀਕ ਨਹੀਂ ਹੈਗਾ ਨਾ।
ਉਹਨਾਂ ਤੋਂ ਨਾਰਾਜ਼ ਕਿਉਂ ਹੋ? ਗੱਲ ਕਿਹੜੀ ਸੀਗੀ? ਉਹਨਾਂ ਤੋਂ ਨਾਰਾਜ਼ ਕਾਹਤੋਂ?
ਨਾਰਾਜ਼ ਕਾਹਤੋਂ, ਤੁਸੀਂ ਹਿਸਾਬ ਲਾ ਲਓ ਵੀ ਇਹਨਾਂ ਨੇ ਕੈਪਟਨ ਸਰਕਾਰ ਨੇ, ਇਹਨਾਂ ਦੇ ਇਹ ਹੈ ਵੀ ਇਹਨਾਂ ਦਾ ਪਤਾ ਨਹੀਂ ਲੱਗਦਾ, ਭੱਜ ਕੇ ਦੂਏ ਪਾਸੇ ਚੱਲ ਜਾਂਦਾ ਕੋਈ, ਦੂਆ ਦੂਏ ਪਾਸੇ ਚੱਲ ਜਾਂਦਾ। ਇਹਨਾਂ ਦੀ ਕੋਈ ਉਸ ਤੋਂ ਨਹੀਂ ਹੈਗੀ, ਇਹਨਾਂ ਦੀ ਸੋਸਾਇਟੀ ਹੈ ਕੋਈ ਇਹਨਾਂ ਦੀ, ਇੱਕ ਪਾਸੇ ਤਾਂ ਕੋਈ ਰਹਿੰਦਾ ਨਹੀਂ ਹੈਗਾ ਇਹ।
ਲੀਡਰਾਂ ਦਾ ਸਟੈਂਡ ਨਹੀਂ ਹੈਗਾ ਇਹ ਮੰਨਦੇ?
ਕੋਈ ਨਹੀਂ ਹੈਗਾ ਸਟੈਂਡ। ਤੁਸੀਂ ਸਟੈਂਡ ਹੈ ਕੈਪਟਨ ਦਾ ਕਿੱਧਰ ਚਲੇ ਗਿਆ ਕਾਂਗਰਸੀ ਦਾ? ਬਾਦਲ ਕਿਸੇ ਪਾਸੇ ਘੁੰਮਦਾ, ਕੋਈ ਕਿਸੇ ਪਾਸੇ। ਬਾਦਲ ਕਾਹਦੇ ਟੁੱਟ ਕੇ ਗਏ, ਬਾਦਲ ਗਏ।
ਹਾਂਜੀ।
ਉਹ ਕਹਿੰਦੇ ਪੰਥ ਨੂੰ ਖਤਰਾ ਹੋਣਾ ਹੈ ਪੰਜਾਬ 'ਚ।
ਹਾਂਜੀ।
akalidal ਵਾਲੇ ਕਹਿੰਦੇ ਪੰਥ ਨੂੰ ਖਤਰਾ ਹੈ ਪੰਜਾਬ 'ਚ।
ਹੁਣ ਜੀ 500 ਗੱਲ ਦਾ ਕਾਹਦਾ
ਪੁੱਛ ਰਿਹਾ ਹੈਗਾ ਜੀ?
ਨਹੀਂ ਨਹੀਂ, ਕੋਈ ਖਤਰਾ ਨਹੀਂ ਜੀ, ਕੋਈ ਖਤਰਾ ਨਹੀਂ ਹੈਗਾ। ਇਹਦਾ ਇਹ ਆ ਵੀ ਸਾਨੂੰ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਸਾਡੀ ਜ਼ਿਮੀਂਦਾਰ ਨੂੰ ਬਹੁਤ ਵਧੀਆ ਵਧੀਆ ਬਚਾਇਆ, ਲਾਈਟ ਫੁੱਲ ਰਹੀ ਹੈ ਸਾਨੂੰ, ਕੋਈ ਤਾਂ ਅਸੀਂ ਉੱਤੇ ਦਿੱਤਾ ਨਹੀਂ।
13 ਸੀਟਾਂ ਨੇ ਪੰਜਾਬ 'ਚੋਂ, ਆਮ ਆਦਮੀ ਪਾਰਟੀ ਫਿਰ ਕਿੰਨੀਆਂ ਕੁ ਲੈ ਜੂ ਜਾਂ ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ ਪੰਜਾਬ 'ਚੋਂ?
ਸਾਡੇ ਮੈਂ ਆਮ ਆਦਮੀ ਲੈ ਜੂ ਸਾਡੇ।
ਕਿੰਨੀਆਂ? 13 ਚੋਂ?
ਵੱਧ ਵੱਧ ਲੈ ਕੇ ਜਾਓ, ਵੱਧ ਤੋਂ ਵੱਧ ਲੈ ਕੇ ਜਾਓ।
ਫਿਰ ਵੀ?
ਹੈ 10 ਕੁ ਤਾਂ ਛੱਡ ਦੀ, 10 ਸੀਟਾਂ ਲੈ ਜੂ।
ਕਿੰਨੀਆਂ? ਅੱਛਾ।
10 ਸੀਟਾਂ ਲੈ ਜੂ ਆਮ ਆਦਮੀ।
ਅੰਕਲ ਜੀ, ਬਾਬਾ ਜੀ, ਕੀ ਨਾਮ ਹੈ ਜੀ?
ਬਲਦੇਵ ਸਿੰਘ ਜੀ।
ਬਾਬਾ ਜੀ, ਕਿਹੜੀ ਪਾਰਟੀ ਪਸੰਦ ਲੱਗੀ ਆ ਹੁਣ ਤੱਕ?
ਉਹ ਪਾਰਟੀ ਤਾਂ ਕੋਈ ਆ ਜਾਵੇ, ਖਿੜਨਾ ਤਾਂ ਬੈਂਗਣੀ ਹੈ। ਹਰੇਕ ਪੋਲੀਟੀਕਲ ਪਾਰਟੀ ਨੇ ਲੋਕਾਂ ਨੂੰ ਲੁੱਟਣਾ ਬਸ।
ਸਾਰਿਆਂ ਤੋਂ ਨਾਰਾਜ਼ ਹੋ ਹੈ?
ਹਾਂ, ਕੋਈ ਇਹਨਾਂ ਦਾ ਕਿਸੇ ਦਾ ਕੋਈ ਸਟੈਂਡ ਨਹੀਂ ਹੈ। ਹੁਣ ਜਿਵੇਂ ਤੁਸੀਂ ਕਹਿੰਦਾ ਵੀ ਫਲਾਣਾ ਕਹਿੰਦਾ ਜੀ ਪੰਥ ਨੂੰ ਖਤਰਾ ਹੈ, ਕੋਈ ਇੱਕ ਪਵਿੱਤਰ ਚੀਜ਼ ਨੂੰ ਕਿਹੜੀ ਚੀਜ਼ ਦਾ ਖਤਰਾ? ਖਤਰਾ ਤਾਂ ਇਹਨਾਂ ਦੀ ਆਪਣੀ ਕੁਰਸੀਆਂ ਨੂੰ ਹੈ।
ਇਹਨਾਂ ਨੇ ਤੁਸੀਂ ਹਿਸਾਬ ਲਓ, ਇਹਨਾਂ ਨੇ ਅਟੈਕ ਕਰਾਇਆ amritsar ਤੇ। amritsar ਤੇ ਅਟੈਕ ਕਿਹਨੇ ਕਰਾਇਆ? ਆਪਣੇ ਗੁਰੂ ਦੇ ਸਥਾਨ ਵਾਸਤੇ ਸਿੱਖ ਕੌਮ ਨੇ ਹੋ ਕੇ। ਬਾਦਲ ਸਿੱਖ ਦਾ, ਸਿੱਖ ਤੇ ਕੈਪਟਨ ਵੀ ਸਿੱਖ ਦਾ। ਇਹਨੇ amritsar ਤੇ ਅਟੈਕ ਕਿਹਨੇ ਕਰਾਇਆ? ਅਟੈਕ ਕਰਾ ਕੇ ਹੈ?
ਇੰਦਰਾ ਗਾਂਧੀ ਨੇ ਕਰਾਇਆ। ਉਹ ਕਹਿੰਦੇ ਇੰਦਰਾ ਗਾਂਧੀ ਨੇ ਕਰਾਇਆ।
ਇਹਨਾਂ ਨੇ ਸਾਈਨ ਹੋਏ, ਇਹਨਾਂ ਨੇ ਸਾਈਨ ਹੋ ਕੇ ਤਾਂ ਅਟੈਕ ਹੋਇਆ, ਨਹੀਂ ਐਂ ਤਾਂ ਨਹੀਂ ਹੁੰਦਾ। ਇਹਨੇ ਅਟੈਕ ਕਰਾਏ, ਇਹ ਪੰਜਾਬ ਦੇ ਰਹਿਣ ਵਾਲੇ ਤੇ ਇਹਨਾਂ ਨੇ ਸਾਈਨ ਹੋਏ ਤਾਂ ਅਟੈਕ ਹੋਇਆ amritsar.
ਅੱਛਾ, ਮਤਲਬ ਜਿਹੜਾ parkashsinghbadal ਦਾ ਦੌਰ ਸੀ ਉਹ ਵੀ ਨਹੀਂ ਠੀਕ ਸੀ ਮੰਨਦੇ ਹੋ? ਉਹ ਵੀ parkashsinghbadal ਵੀ ਨਹੀਂ ਠੀਕ ਸੀ?
ਬਾਦਲ ਕਿਹਾ ਜੀ, ਇਹਨਾਂ ਤੁਸੀਂ ਸਾਲ ਆਪਣੇ ਗੁਰੂ ਘਰ ਤੇ ਜਿਹਨੇ ਅਟੈਕ ਕਰਾਤਾ ਉਹ ਤਾਂ ਠੀਕ ਹੀ ਨਾ ਮੰਨੋ ਤੁਸੀਂ। ਹਾਂ।
ਜਥੇਦਾਰ ਗੁਰਚਰਨ ਸਿੰਘ ਟੌਹੜਾ?
ਨਹੀਂ, ਕੋਈ ਵੀ ਬਿਲਕੁਲ ਸਹੀ ਨਹੀਂ ਹੈਗੇ।
ਅੱਛਾ।
ਨਾ, ਇਹਨਾਂ ਨੇ ਜਿਹੜਾ ਆਪਣੇ ਗੁਰੂ ਘਰ ਤੇ ਜਿਹਨੇ ਅਟੈਕ ਕਰਾ, ਗੁਰੂ ਘਰ ਨੂੰ ਨਹੀਂ ਮੰਨਣ ਯੋਗ ਹੈਗਾ ਕੋਈ, ਉਹ ਸਾਨੂੰ ਬੇਕਾਰੇ ਬੰਦਾ ਲਾ ਲਓ ਤੁਸੀਂ।
Sukhbirbadal ਤਾਂ ਇਹ ਕਹਿ ਰਹੇ ਨੇ ਵੀ ਤੁਸੀਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਚੁਣ ਰਹੇ ਹੋ, ਵੀ ਆਪਣੇ ਆਪਣੇ ਵੱਲ ਵੀ ਧਿਆਨ ਦਿਓ, ਅਸੀਂ ਸ਼੍ਰੋਮਣੀ akalidal ਪੰਥ ਦੀ ਪਾਰਟੀ ਹੈ, ਵੀ ਇੱਧਰ ਧਿਆਨ ਦਿਓ।
ਨਹੀਂ, ਬਿਲਕੁਲ ਨਹੀਂ ਹੈਗਾ। Sukhbirbadal ਨੇ ਯਾਰ ਮਜੀਠੀਆ ਦਾ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਦੋਹਾਂ ਨੇ। Sukhbirbadal ਨੇ ਯਾਰ ਮਜੀਠੀਏ ਨੇ ਲੁੱਟ ਕੇ ਖਾ ਲਿਆ। ਰੇਤਾ ਅੱਜ ਸਾਨੂੰ 40 ਰੁਪਏ ਫੁੱਟ ਮਿਲ ਰਿਹਾ ਮਜੀਠੀਏ ਦੇ ਕਾਰਨ। 40 ਰੁਪਏ ਫੁੱਟ ਸਾਨੂੰ ਰੇਤਾ ਮਿਲਦਾ ਮਜੀਠੀਏ ਦੇ ਕਾਰਨ ਕਰਕੇ।
ਨਵੀਂ ਸਰਕਾਰ ਨੇ ਮਹਿੰਗਾ ਕਰਤਾ।
ਤੁਸੀਂ ਤਾਂ ਤੁਹਾਨੂੰ ਪਤਾ ਹੀ ਕਿਹਨੇ ਕਰਿਆ, ਇਹ ਮਜੀਠੀਏ ਨੇ ਕਰਿਆ ਸਾਰਾ। ਤੁਹਾਨੂੰ ਨਹੀਂ ਪਤਾ ਹੈਗਾ? ਅਸੀਂ ਨਹੀਂ,
ਪਿੱਛੇ ਜੇ ਤਾਂ congress ਸਰਕਾਰ ਸੀ ਜਿਵੇਂ, ਉਹ ਤੋਂ ਪਹਿਲਾਂ akalidal ਵੀ ਰਹੇ ਨੇ, ਹਨਾ?
ਮਜੀਠੀਆ ਰਿਹਾ ਨਾ, ਮਜੀਠੀਆ, ਮਜੀਠੀਏ ਤੇ ਹੁੰਦੀ ਹੋਇਆ ਇਹ।
ਅੱਛਾ।
ਅਸੀਂ ਨਹੀਂ ਟਰਾਲੀ ਪਰ 200 ਰੁਪਏ ਟਰਾਲੀ ਭਰ ਲਿਆਉਂਦੇ ਸੀ ਰੇਤੇ ਦੀ। ਅਸੀਂ ਹੁਣ ਤੁਸੀਂ ਹਿਸਾਬ ਲਾ ਲਓ ਵੀ
ਚੰਨੀ ਕਹਿੰਦਾ ਵੀ ਮੈਂ ਵੀ ਠੀਕ ਜਿਹਾ ਕਰ ਗਿਆ ਸੀ ਪਿੱਛੇ ਜੇ। ਚੰਨੀ
ਚੰਨੀ ਦੇ ਭਾਂਜੇ ਕੀ ਇੰਨੇ ਕਦੇ ਹੋ ਸਕਦੇ ਇੰਨੇ ਪੈਸੇ ਲੁੱਟੇ?
ਅੱਛਾ।
ਰੇਤੇ 'ਚ ਲੁੱਟੇ ਨਹੀਂ ਲੁੱਟੇ?
10 ਕਰੋੜ ਵਾਲਾ ਕਹਿੰਦੇ ਹੋ?
ਹਾਂ, 10 ਕਰੋੜ ਦਾ ਘਪਲਾ ਕਦੇ ਹੋਇਆ ਚੰਨੀ ਦੇ ਭਾਂਜੇ ਦਾ, ਉਹਦੇ ਭਤੀਜੇ ਦਾ ਵੀ ਹੋਇਆ।
ਉਹ ਕਹਿੰਦੇ ਮੈਂ ਤਾਂ ਗਰੀਬ ਮੁੱਖ ਮੰਤਰੀ ਸੀ।
ਗਰੀਬ ਮੁੱਖ ਮੰਤਰੀ, ਭੇਡਾਂ ਉਹ ਚਾਰਨਾ, ਬੱਕਰੀ ਚਾਰਨ ਵਾਲਾ, ਬੱਕਰੀ ਚਾਰਨ ਵਾਲਾ ਤਾਂ ਨਾ ਉਹੀ ਗੱਲ ਹੈ ਨਾ ਵੀ ਇਹਨੇ ਚੰਨੀ ਵੀ ਉਹੀ ਉੱਕਣ ਦਾ ਤਾ, ਇਹ ਵੀ ਉੱਕਣ ਦਾ ਤਾ। ਬਾਦਲ ਵੀ।
ਤੇ ਫਿਰ ਬਾਬਾ ਜੀ ਕੋਈ ਵੀ ਨਹੀਂ ਸੈੱਟ ਲੱਗ ਰਿਹਾ?
ਦੇਖੋ ਜੀ, ਗੱਲ ਤਾਂ ਇਹਨਾਂ ਨੇ ਸਾਰਿਆਂ ਨੇ ਨਾ, ਇਹਨਾਂ ਨੇ ਬੈਂਗੜੀਆਂ ਖੜਨਾ, ਇਹਨਾਂ ਨੇ ਲੋਕਾਂ ਨੂੰ ਲੁੱਟਣਾ। ਇਹ ਪਾਰਟੀਆਂ ਕਾਹਤੇ ਛੱਡਦੇ? ਪਾਰਟੀ ਅਗਲਿਆਂ ਨੇ ਛੱਡਦਾ, ਉਰੇ ਸਾਨੂੰ ਘੱਟ ਪੈਸੇ ਬਣੇ ਆ, ਦੂਏ ਪਾਸੇ ਜਾਈਏ ਹੋਰ ਸਾਨੂੰ ਪੈਸੇ ਵੱਧ ਬਣਾਈਏ।
ਤੁਹਾਡੇ ਕੋਲ ਕੋਈ ਨਹੀਂ ਆਉਂਦਾ?
ਹੈ ਉਹ
ਤੁਹਾਡੇ ਕੋਲ
ਕੋਈ ਨਹੀਂ ਆਉਂਦਾ।
ਵੋਟਾਂ ਤਾਂ ਸਾਰੇ ਆਉਣਗੇ, ਵੋਟਾਂ ਨੂੰ ਆਉਣਗੇ, ਉਹਦੇ ਬਾਅਦ ਅਗਲਾ ਮੌਜ ਕਰਦਾ ਅਗਲਾ।
ਵੋਟਾਂ ਨੂੰ ਆਉਣਗੇ ਜੀ।
ਤੁਹਾਡੇ ਤਾਂ ਸੜਕ ਦਾ ਵੀ ਇੱਧਰ ਦੇਖ ਰਹੇ ਹਾਂ ਹਾਲ ਜੋ ਵੀ ਹੈ।
ਬਸ ਇਸ ਤਰ੍ਹਾਂ ਹੀ ਹੈ।
ਹਾਂ, ਤੁਸੀਂ ਹਾਂ ਦੇਖ ਲਿਆ।
ਹੁਣ ਆਹ ਸੜਕ ਫਤਿਹਗੜ੍ਹ ਸਾਹਿਬ ਦੀ ਮੇਨ ਸੜਕ ਹੈ, ਹਾਂ ਜਾ ਕੇ ਦੇਖ ਲਓ, ਮਹਾਦੀਆਂ ਤੇ ਕਿ ਕੁੜੀ ਦਾ 100 ਖੱਡਾ ਹੋਊਗਾ, ਕੋਈ ਨਹੀਂ ਪੁੱਛਦਾ। ਇਹਦਾ ਆਪਣੇ ਉਹ ਕਰਦੇ ਵੀ ਆਪਾਂ ਪੈਸਾ ਬਣਾਓ ਬਸ।
ਬਾਬਾ ਜੀ, ਕੀ ਨਾਮ ਹੈ ਜੀ?
ਸੱਜਣ ਸਿੰਘ ਹੈ ਜੀ।
ਠੀਕ ਹੈ। ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ।
ਮੈਂ ਤਾਂ ਜੀ ਉਰੇ ਰਹਿੰਦੇ, ਮੈਂ ਤਾਂ 10 ਸਾਲ ਹੋ ਗਏ, ਮੈਂ ਤਾਂ ਬਾਹਰ ਹੀ ਰਹਿੰਦਾ।
ਠੀਕ ਹੈ, ਪਰ ਤੁਹਾਨੂੰ ਹਾਲਾਤਾਂ ਦਾ ਪਤਾ ਹੋਣਾ ਹੈ ਵੀ ਕੀ ਮਾਹੌਲ ਚੱਲ ਰਿਹਾ ਹੈ।
ਹਾਂ, ਇਹ ਹਾਲਾਤ ਤਾਂ ਮਾੜੇ ਹੀ ਹੈ ਜੀ ਬਸ।
ਅੱਛਾ, ਨਵੀਂ ਜੀ ਵੀ ਨਹੀਂ ਠੀਕ ਕੰਮ?
ਹਾਂ, ਨਾ ਕੋਈ ਨੀ, ਮੈਨੂੰ ਤਾਂ ਕੋਈ ਨਹੀਂ ਚੰਗਾ ਲੱਗਦਾ, ਨਾ ਨਵਾਂ ਨਾ ਪੁਰਾਣਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ ਤੁਹਾਨੂੰ।
ਮਤਲਬ ਗਲੀਆਂ ਨਾਲੀਆਂ ਤੱਕ ਵੀ ਅਜੇ ਕੰਮ ਨਹੀਂ ਹੋਏ, ਫਿਰ ਹੋਰ ਕੀ ਕਰਨਗੇ ਇਹ?
ਆਹ ਤੁਹਾਡੇ ਸਾਹਮਣੇ ਦੇਖਦਾ ਤੁਹਾਨੂੰ।
ਹੋਰ ਕੀ ਕਰਨਗੇ ਇਹ ਫਿਰ?
ਹਾਂ ਜੀ, ਦੇਖ ਲਓ, ਅਜੇ ਕੋਈ ਹੋ ਰਿਹਾ ਤੁਹਾਨੂੰ ਦੇਖਦਾ। ਹਾਂ,
ਇਹ ਜਿਵੇਂ ਹੁਣ ਮੰਨ ਲਓ ਤੁਸੀਂ ਵਧੀਆ ਦਿਖਾਇਆ ਵੀ ਆਹ ਗਲੀਆਂ ਨਾਲੀਆਂ ਦਾ ਹਾਲ ਹੈ, ਸੜਕਾਂ ਦਾ ਵੀ, ਪਰ ਹੁਣ ਵੋਟਾਂ ਲੈਣ ਆਉਣਗੇ, ਤੁਸੀਂ ਪੁੱਛੋਗੇ ਉਹਨਾਂ ਨੂੰ ਵੀ ਆਹ ਕਰੋ ਪਹਿਲਾਂ?
ਹਾਂ ਜੀ ਹਾਂ, ਪੁੱਛਣਾ ਚਾਹੀਦਾ, ਫਿਰ ਤਾਂ ਸਭ ਕੁਝ ਕਹਿ ਰਹੇ ਨੇ ਵੀ ਆਹ ਵੀ ਕਰੂੰਗੇ ਅਸੀਂ, ਆਹ ਵੀ ਕਰੂੰਗੇ।
ਜਦ ਤੱਕ ਕਹਿਣਾ ਉਹਨਾਂ ਨੇ ਵੀ ਹਾਂ ਕਰੂੰਗੇ,
ਹਾਂ,
ਕਰਦਾ ਕੋਈ ਨਹੀਂ।
ਕਈ ਵਾਰ ਲੀਡਰ ਕਹਿੰਦੇ ਨੇ ਜਾਂ ਕੁਝ ਇਹਨਾਂ ਦੇ ਆਗੂ ਕਹਿੰਦੇ ਨੇ, ਕਹਿੰਦੇ ਵੀ ਪਿੰਡਾਂ ਦੇ ਵਿੱਚ ਲੋਕ ਵੀ ਕੋਈ ਪੈਸੇ ਲੈ ਲੈਂਦਾ, ਕੋਈ ਸ਼ਰਾਬ ਲੈ ਲੈਂਦਾ, ਇਹ ਵੀ ਇਲਜ਼ਾਮ ਲਾਉਂਦੇ ਨੇ ਵੀ ਫਿਰ ਅਸੀਂ ਕੰਮ ਕਾਹਤੋਂ ਕਰਾਈਏ। ਇਹ ਗੱਲ ਸਹੀ ਹੈ ਕਿ ਇਹ ਧੱਕਾ ਕਰਦੇ ਨੇ?
ਪੈਸਾ ਨਹੀਂ ਜੀ, ਕੋਈ ਸ਼ਰਾਬ ਨਹੀਂ, ਇਹਦਾ ਸਿਰਫ ਆਪ ਤੱਕ ਨਾਂ ਲੈਂਦੇ ਆ, ਨੌ ਸ਼ਰਾਬ ਤਾਂ ਜਿਹੜੇ ਪਿੰਡਾਂ ਦੇ ਮੂਹਰੇ ਹੋਏ ਵੇ ਆ ਉਹ ਪਿਲਾਉਣ ਵਾਲੇ ਨੇ।
ਕੋਈ ਪੈਸਾ ਕੋਈ ਪੈਸਾ ਨਹੀਂ, ਕੋਈ ਸ਼ਰਾਬ ਨਹੀਂ। ਇਹ ਤਾਂ ਇਹਨਾਂ ਨੇ ਵੋਟਾਂ ਨੂੰ ਆਉਣਾ, ਮੁੜ ਕੇ ਇਹਨਾਂ ਨੇ ਆਉਣਾ, ਇਹਨਾਂ ਨੇ ਮੁੜ ਕੇ ਉਰੇ ਆਉਣਾ ਨਹੀਂ। ਆਹ ਦੇਖ ਲਓ ਸੜਕਾਂ ਦਾ ਹਾਲ ਦੇਖ ਲਓ। ਇਹਨਾਂ ਨੇ ਕਿਸੇ ਗਰੀਬ ਦੀ, ਕਿਸੇ ਅਮੀਰ ਦੀ ਇਹਨਾਂ ਨੇ ਨਹੀਂ ਸੁਣਨੀ ਮੁੜ ਕੇ ਆ ਕੇ।
ਅੱਛਾ, ਫਿਰ ਉੱਪਰ ਕੀ ਲੱਗ ਰਿਹਾ ਵੀ ਤੁਹਾਨੂੰ ਵੀ ਨਰਿੰਦਰ ਮੋਦੀ 10 ਸਾਲ ਹੋ ਗਏ ਹਨਾ, ਤੇ ਉਸ ਤੋਂ ਬਾਅਦ ਹੁਣ ਗੱਠਜੋੜ ਵੀ ਬਣਿਆ, ਉਹ ਟੱਕਰ ਦੇ ਪਾਊਗਾ BJP ਨੂੰ?
ਦੇਖੋ ਹੁਣ ਸਾਨੂੰ ਇਹਦੇ ਬਾਰੇ ਕਿਆ ਪਤਾ ਜੀ।
ਠੀਕ ਹੈ, ਧੰਨਵਾਦ ਜੀ।
ਹਾਂ,
ਕੀ ਨਾਮ ਭਾਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਠੀਕ ਹੈ। ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਕਿਹੜੀ ਪਸੰਦ ਲੱਗੀ ਹੈ?
ਪਸੰਦ ਕੋਈ ਵੀ ਨਹੀਂ, ਸਾਰੇ ਖਾਣ ਵਾਲੇ ਹੀ ਹੈ। ਦੱਸੋ ਹੁਣ ਤਾਂ ਕਿਸੇ ਨੇ ਕੋਈ ਬਣਾਇਆ। ਬਾਦਲ ਵੇਲੇ ਸੜਕਾਂ ਸੜਕਾਂ ਬਣ ਲਿਆ, ਮੰਨ ਲਿਆ ਵੀ ਚਲੋ ਉਹਨੇ ਬਣਾਈਆਂ,
ਬਸ
ਉਹ ਖਾਧਾ ਹੀ ਆ ਮੁੜ ਕੇ ਉਹਨੇ, ਜਿੱਧਰ ਵੀ ਦੇਖਿਆ ਆਪਣਾ ਹਿੱਸਾ ਪਾ ਲਿਆ, ਉਹ ਤਾਂ ਕੁਝ ਨਹੀਂ ਕੀਤਾ ਉਹਦੇ ਬਾਅਦ ਉਹਨੇ। Sukhbirbadal ਤਾਂ ਕੱਖ ਵੀ ਨਹੀਂ ਕਰਿਆ।
Sukhbirbadal ਦਾ ਕੁੜੀ ਦਾ ਭੈਣ ਰੋਟੀ ਖਾ ਲਿਆ,
ਬੜਾ ਬਾਦਲ ਤਾਂ ਮੰਨਿਆ ਚਲੋ ਕਰ ਗਿਆ ਕੁਛ, ਉਹਨੇ
ਉਹਨੇ ਕਰਿਆ ਥੋੜ੍ਹਾ ਜਿਹਾ,
ਦਵਿੰਦਰਾ ਨੇ ਰੋਟੀ ਖਾ ਲਿਆ ਬਾਦਲ।
ਕਰਿਆ, ਆਪਾਂ ਮੰਨਦੇ ਹਾਂ, ਸੜਕਾਂ ਬਣਾਈਆਂ, ਪੁਲ ਬਣਾ ਗਿਆ, ਉਹ ਸਾਰਾ ਕੁਝ ਬਣਵਾ ਗਿਆ। ਲੇਕਿਨ ਸੁਖਬੀਰ ਤਾਂ ਇੱਧਰ ਨੂੰ ਗਿਆ, ਆਪਣੇ ਹਿੱਸੇ ਪਾਉਂਦਾ ਹੀ ਗਿਆ। ਜਿੱਥੇ ਵੀ ਚਲੇ ਗਿਆ, ਕਿਸੇ ਫੈਕਟਰੀ ਚਲੇ ਗਿਆ, ਉੱਥੇ ਆ ਕੇ ਵੀ ਇਹ ਗੱਲ ਕਹੀ ਇਹਨੇ ਵੀ ਹਾਂ ਮੇਰਾ ਹਿੱਸਾ ਪਾ ਲਓ।
ਉਹ ਕਹਿੰਦੇ ਵੀ ਮੇਰੇ ਤੇ ਤਵਾ ਲੱਗਦਾ, ਕਹਿੰਦੇ ਮੈਂ ਤਾਂ ਸਾਰਾ ਕੁਝ ਬਣਾਇਆ ਪੰਜਾਬ 'ਚ।
ਬਾਬਾ ਹੀਰੋ ਸਾਈਕਲ ਦੇ ਵਿੱਚ ਸ਼ਰੇਆਮ ਕਿਹਾ ਇਹਨੇ, ਉਹ ਸ਼ਰੇਆਮ ਮੁੱਕਨੇ ਅਸੀਂ ਨਹੀਂ ਪਾਉਣਾ, ਵੀ ਤੈਨੂੰ ਮਾਰ ਕੇ ਸਿਰ ਵਿੱਚ ਸੁੱਟ ਦੂੰਗੇ ਇੱਥੇ ਜੇ ਬਹੁਤ ਔਖਾ ਤੂੰ। ਉਹਨਾਂ ਨੇ ਇਹ ਗੱਲ ਕਹੀ ਸੀ, ਜਾਂ ਨਹੀਂ ਕਹੀ ਕਹਿ ਦੇਵੇ, ਇਹ ਨਹੀਂ ਕਹੀ।
ਉਹ ਤੋਂ ਬਚ ਕੇ ਗਿਆ ਇਹ। ਬਾਕੀ ਤਾਂ ਹਰ ਗੋਬਿੰਦਗੜ੍ਹ ਕਹਿੰਦਾ ਫੇਲ ਹੋਈ ਹੈ, ਇਹਦੀ ਵਜ੍ਹਾ ਤੇ ਫੇਲ ਹੋਈ। ਜਾਂ ਹਰੇਕ ਫੈਕਟਰੀ 'ਚ ਬਸ ਆਪਣੇ ਹਿੱਸਾ ਮੰਗਣ ਲੱਗ ਗਿਆ, ਉਹ ਕਿਆ ਕਰਨਗੇ?
ਫਿਰ ਉਸ ਤੋਂ ਬਾਅਦ ਕੈਪਟਨ ਵੀ ਆਇਆ, ਉਹਨਾਂ ਨੇ ਕਸਮ ਖਾਧੀ ਸੀ ਵੀ 2015 ਵਾਲਾ ਬੇਅਦਬੀ ਦਾ ਮਾਮਲਾ ਹੱਲ ਕਰਾਊਂਗਾ, ਨਸ਼ਾ ਖਤਮ ਕਰੂੰ ਪੰਜਾਬ 'ਚ। ਹੋਇਆ ਕੁਛ ਫਿਰ?
ਦੁੱਗਣਾ ਹੋ ਗਿਆ ਜੀ, ਦੁੱਗਣਾ। ਖਤਮ ਤਾਂ ਕਿਆ ਹੋਣਾ, ਦੁੱਗਣਾ ਵੱਧ ਗਿਆ ਸਮਝ ਕੇ।
ਵੱਧ ਰਿਹਾ ਤਾਂ।
ਚਿੱਟੇ ਦੇਖ ਲਓ ਤੁਸੀਂ, ਹੱਥ ਛਰਿਆਂ ਵਿਕਦਾ ਕਿ ਨਹੀਂ ਵਿਕਦਾ? ਹਰ ਪਿੰਡ ਵਿੱਚ, ਹਰੇਕ ਪਿੰਡ 'ਚ ਵਿਕਦਾ।
ਫਿਰ ਉਸ ਤੋਂ ਬਾਅਦ ਵੀ ਭਗਵੰਤ ਮਾਨ ਵੀ ਆਇਆ, 2 ਸਾਲ ਇਹਨਾਂ ਨੂੰ ਹੋ ਗਏ ਫਿਰ।
ਭਗਵੰਤ ਮਾਨ ਨੇ ਇੱਕ ਵਾਰ ਵੀ ਨਾਂ ਨਹੀਂ ਲਿਆ, ਕੱਖ ਨਹੀਂ
ਨੇ ਕੁਝ ਵੀ ਨਹੀਂ ਕਰਿਆ ਵੀਰੇ।
ਨਾ ਜੀ,
ਕਰਿਆ, ਇੱਕ ਵਾਰ ਨਹੀਂ ਕਿਹਾ ਇਹਨੇ ਚਿੱਟੇ ਬਾਰੇ। ਹੁਣ ਇਹਨੇ ਦੁਨੀਆ ਮਰਦੀ ਹੈ, ਕਦੇ ਕਿਹਾ ਚਿੱਟੇ ਬਾਰੇ ਕੋਈ ਬਿਆਨ ਆਇਆ ਇਹਦਾ
ਜਾਂ ਕੋਈ ਕਰਿਆ
ਜਾਂ ਕੁਛ ਕਰਕੇ ਦਿਖਾਇਆ ਇਹਨੇ? ਕਹਿੰਦਾ ਮੈਂ ਸੜਕਾਂ ਬਣਾ ਦੂੰਗਾ, ਕੋਈ ਸੜਕ ਬਣਾਈ ਆ? ਦੇਖ ਲਓ ਸੜਕ ਦਾ ਹਾਲ, ਸਾਡੇ ਲਈ ਦਾ ਹਾਲ ਦੇਖ ਲਓ। ਮੈਂ ਕਹਿੰਦਾ 10 ਸਾਲ ਤੋਂ ਉੱਪਰ ਹੋ ਗਏ ਹੋਣਗੇ ਬਣੀ ਨੂੰ, ਮੁੜ ਕੇ ਉਹ ਕੋਈ ਪੈਚ ਲਾਉਣ ਵੀ ਨਹੀਂ ਆਇਆ। ਫਤਿਹਗੜ੍ਹ ਸਾਹਿਬ ਨੂੰ ਮੇਨ ਰਸਤਾ ਜਾਂਦਾ, ਠੀਕ ਹੈ ਜੀ, 10 ਪਿੰਡ ਲੰਘਦੇ ਆ, 10 ਪਿੰਡ ਲਗਾਤਾਰ ਜਦ ਸਿੰਘ ਸਾਹਿਬ ਹੁੰਦੀ ਆ ਆਪਣੇ,
ਗੋਡੇ ਗੋਡੇ ਤੋਂ
ਜੀ।
ਉਹ ਮੁੜ ਕੇ ਕਦੇ ਪੈਚ ਨਹੀਂ ਲੱਗਿਆ। ਸੜਕ ਦਾ ਹਾਲ ਦੇਖ ਲਓ ਜਾ ਕੇ, ਲੰਘਣ ਨੂੰ ਰਸਤਾ ਨਹੀਂ ਬਣਦਾ। ਕਿਹਦੀ ਸਰਕਾਰ ਦਾ ਫਾਇਦਾ ਦੱਸੋ ਮੈਨੂੰ?
ਫਿਰ ਮਤਲਬ ਜਦੋਂ ਵੋਟਾਂ ਲੈਣ ਆਉਂਦੇ ਨੇ, ਉਸ ਤੋਂ ਬਾਅਦ ਕੋਈ ਹੱਲ ਨਹੀਂ ਹੈਗਾ। ਫਿਰ ਮਤਲਬ ਲੋਕ ਵੋਟਾਂ ਵੇਲੇ ਅਵੇਅਰ ਕਿਉਂ ਨਹੀਂ ਹੁੰਦੇ, ਪੁੱਛਦੇ ਨੇ ਇਹਨਾਂ ਨੂੰ?
ਵੋਟਾਂ ਲੈ ਕੇ ਗੱਲੇ ਨਹੀਂ ਕਰਦੇ ਜੀ, ਕਹਿ ਦਿੰਦੇ ਵੀ ਹਾਂ ਸਾਰਾ ਕੁਝ ਬਣੂਗਾ, ਸਾਰਾ ਕੁਝ ਹੱਲ ਹੋਊਗਾ ਤੁਹਾਡਾ।
ਜੋ ਕੋ ਮਰਜ਼ੀ ਪੁੱਛੀ ਜਾਓ,
ਮੁੜ ਕੇ ਇੱਕ ਵਾਰ ਵੋਟਾਂ ਲੈ ਜਾਣੀ ਹੈ, ਮੁੜ ਕੇ ਪਿੰਡ 'ਚ ਮੂੰਹ ਵੀ ਨਹੀਂ ਦਿਖਾਇਆ।
ਕਿਸੇ ਨੂੰ ਵੀ ਦਿਖਾਇਆ
ਜਿੰਨੇ ਵੀ ਸਾਡੇ ਐਮਪੀ ਬਣੇ ਆ ਉਰੇ, ਇੱਕ ਵਾਰ ਵੋਟਾਂ ਲੈਣ ਟਾਈਮ ਆਏ ਆ, ਉਸ ਤੋਂ ਬਾਅਦ ਇਹਨਾਂ ਨੇ ਮੂੰਹ ਦਿਖਾਉਣ ਵੀ ਨਹੀਂ ਆਏ,
ਡਾਕਟਰ ਅਮਰ ਸਿੰਘ ਵੀ ਪਹਿਲਾਂ ਹਰਿੰਦਰ ਸਿੰਘ ਖਾਲਸਾ ਸੀ,
ਕੋਈ ਵੀ ਨਹੀਂ ਆਇਆ ਨਾ ਜੀ। ਸਾਫ਼ ਜਵਾਬ ਇਹਨਾਂ ਦੇ।
ਨਵੇਂ ਆਉਣਗੇ, ਨਵੇਂ ਕੈਂਡੀਡੇਟ ਆਉਣਗੇ।
ਨਵੇਂ ਆਉਣਗੇ, ਉਹਨਾਂ ਦਾ ਵੀ ਇਹੀ ਕੰਮ ਹੈ।
ਗੁਰਪ੍ਰੀਤ ਜੀਪੀ ਆਉਣਗੇ, ਪਹਿਲਾਂ ਕਾਂਗਰਸ 'ਚ ਸੀ, ਹੁਣ ਆਮ ਆਦਮੀ ਪਾਰਟੀ 'ਚ ਨੇ।
ਗੁਰਪ੍ਰੀਤ ਜੀ ਵੀ ਆਏ ਆ ਜ਼ਰੂਰ ਹੈ, ਪਹਿਲਾਂ ਪਹਿਲਾਂ ਆ ਲਿਆ, ਮੁੜ ਕੇ ਉਹ ਵੀ ਨਹੀਂ ਆਇਆ। ਆ ਜਿਹੜਾ ਹੁਣ ਬਣਿਆ ਤਾਂ ਇਹ ਤਾਂ ਸ਼ਕਲ ਦਿਖਾਈ ਉਹ ਨਹੀਂ।
ਤੁਹਾਡੇ ਵਿਧਾਇਕ ਉਹ ਸੀ ਪਹਿਲਾਂ?
ਹਾਂਜੀ ਹਾਂ, ਉਹ ਤੇ ਪਹਿਲਾਂ।
ਠੀਕ ਹੈ, ਪਹਿਲਾਂ ਐਮਐਲਏ ਸੀਗੇ ਦੇ ਲੋ 17 ਤੋਂ 22 ਤੱਕ ਹੈ ਨਾ, ਉਸ ਤੋਂ ਬਾਅਦ ਹੁਣ ਐਮਪੀ ਦੀ ਚੋਣ ਵਾਸਤੇ ਨੇ।
ਹਾਂਜੀ,
ਫਿਰ ਤੁਸੀਂ ਪੁੱਛੋਗੇ ਵੀ ਭਾਈ ਜਿਹੜੇ ਤੁਹਾਡੇ 5 ਸਾਲ ਸੀ, ਸਾਡੀ ਸੜਕ ਦਾ ਹਾਲ ਹੈ?
ਉਹਨਾਂ ਜਦ ਤੱਕ ਕਹਿੰਦਾ ਕੋਈ ਗੱਲ ਨਹੀਂ, ਅਸੀਂ ਆਏ ਨਹੀਂ ਤਾਂ ਕਰਕੇ ਬਣੀ ਨਹੀਂ, ਹੁਣ ਅਸੀਂ ਆ ਗਏ ਕੋਈ ਗੱਲ ਨਹੀਂ ਕਰ ਦਾਂਗੇ।
ਕਰ ਦਾਂਗੇ। ਹਾਂ, ਹੁਣ ਬਸ ਕਿਹੜਾ ਤਾਂ ਹਾਂ
ਗੱਲ ਤਾਂ ਆਹੀ ਹੋਣੀ ਇਹਨਾਂ ਦੀ, ਤੀਜੀ ਗੱਲ ਨਹੀਂ ਕੋਈ।
ਇਹ ਲੀਡਰ
ਕਰੇ ਦੇਣੀ ਹੈ
ਹਾਂ ਤਾਂ ਕਰੀ ਦੇਣੀ ਇਹਨਾਂ ਨੇ।
ਪਾਰਟੀਆਂ ਤੋਂ ਬਦਲ ਰਹੇ ਨੇ ਵੀ ਲੋਕ ਤਾਂ ਦੇਖੋ ਪਿੰਡਾਂ ਦੇ ਵਿੱਚ ਪਾਰਟੀ ਬਾਜੀ ਬਣਾ ਲੈਂਦੇ ਨੇ ਹਨਾ, ਇੱਕ ਦੂਜੇ ਨਾਲ ਲੜਦੇ ਨੇ, ਇਹਨਾਂ ਪਿੱਛੇ ਵੋਟਾਂ ਪਾਉਂਦੇ ਨੇ, ਇਹਨਾਂ ਨੂੰ ਬੂਥਾਂ ਤੇ ਬਹਿੰਦੇ ਨੇ, ਪਰ ਇਹ ਪਾਰਟੀ ਬਦਲ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਫਿਰ ਤੁਹਾਨੂੰ ਕੀ ਲੱਗਦਾ, ਨਾਰਾਜ਼ਗੀ ਹੈਗੀ ਲੋਕਾਂ 'ਚ?
ਨਾਰਾਜ਼ਗੀ ਤਾਂ ਹੈ ਹੋਏ ਇਹਨਾਂ ਤਾਂ ਪੈਸੇ ਲੈ ਕੇ ਉਹ ਪਾਰਟੀਆਂ ਬਦਲਦੇ, 50-50 ਕਰੋੜ ਰੁਪਇਆ ਲੈ ਕੇ ਪਾਰਟੀ ਬਦਲ ਕੇ ਹੁਣ ਪਰੇ ਜਾਂਦੇ। ਇਹਨਾਂ ਤਾਂ ਪੈਸੇ ਤੱਕ ਮਤਲਬ ਹੈ, ਪੈਸਾ ਬਣਦਾ ਕੁਰਸੀ ਮਿਲਦੀ ਹੈ।
ਦੁਨੀਆ ਵਾਸਤੇ ਕੁਛ ਨਹੀਂ ਉਹਨਾਂ ਨੂੰ।
ਫਿਰ ਲੋਕ ਕੀ ਕਰਨ ਜੀ ਪਿੱਛੇ?
ਲੋਕਾਂ ਨੇ ਕਿਹਾ ਲੋਕ ਭੁੱਖੇ ਮਰਦੇ ਆ,
ਤੁਹਾਡੇ ਨੌਕਰੀ ਵਗੈਰਾ ਮਿਲੀ ਹੈ ਕੋਈ ਇੱਧਰ?
ਇੱਕ ਨੂੰ ਵੀ ਨਹੀਂ ਮਿਲੀ। ਸਾਡੇ ਪਿੰਡ ਦੇ ਵਿੱਚ ਇੱਕ ਵੀ ਮੁਲਾਜ਼ਮ ਨਹੀਂ, ਇੱਕ ਵੀ ਕਿਹੋ ਜਿਹਾ ਹੁੰਦਾ।
ਬੱਚੇ ਹੈਗੇ ਨੇ ਪੜ੍ਹੇ ਲਿਖੇ ਜੀ?
ਪੜ੍ਹੇ ਲਿਖੇ ਹੈਗੇ, ਪਲੱਸ 2 ਮੁੰਡੇ ਫਿਰਦੇ ਆ ਜਿਹੜੇ ਦਿਹਾੜੇ ਕਰਦੇ ਆ।
ਤੁਹਾਡੇ ਇੱਧਰ ਮਤਲਬ ਰੁਜ਼ਗਾਰ ਦਾ ਹੋਰ ਪ੍ਰਾਈਵੇਟ ਫੈਕਟਰੀ ਵਗੈਰਾ ਕੋਈ ਸਾਧਨ ਨਹੀਂ ਹੈ?
ਕੋਈ ਨਹੀਂ ਜੀ, ਨਾ ਕੋਈ ਨਹੀਂ ਲੱਗੀ ਅਜੇ ਤੱਕ।
ਗੋਬਿੰਦਗੜ੍ਹ ਹੀ ਜਾਂਦੇ ਹੋਣੇ ਆ ਮਾੜੇ ਮੋਟੇ?
ਗੋਬਿੰਦਗੜ੍ਹ ਜਾਂਦੇ, ਮੁੰਡਾ ਖੜਾ ਇੱਥੇ, ਗੋਬਿੰਦਗੜ੍ਹ ਜਾਂਦਾ ਵਿਚਾਰਾ, ਰੋਜ਼ ਜਾਂਦਾ ਡੇਲੀ।
ਠੀਕ ਹੈ।
ਆਹ ਉਹ ਮੁੰਡੇ ਦਾ ਭਰਾ ਹੈ, ਇੱਥੇ ਬੈਠਾ ਬਿੱਕਰ ਬੈਠਾ, ਆਹ ਬੈਠਾ ਮੇਰੇ ਨਾਲ ਬੈਠਾ ਲੈ, ਇਹਨੂੰ ਪੁੱਛ ਕੇ ਦੇਖ ਲਓ।
ਧੰਨਵਾਦ ਜੀ, ਕਰ ਕੀ ਨਾਮ ਹੈ ਭਾਜੀ?
ਬਿਕਰਮਜੀਤ ਸਿੰਘ ਸਰ।
ਠੀਕ ਹੈ ਵਿਕਰਮ ਜੀ, ਕਿਹੜੀ ਪਾਰਟੀ ਪਸੰਦ ਲੱਗੀ ਆ ਹੁਣ ਤੱਕ?
ਵੀਰ ਜੀ ਦੇਖੋ, ਪਾਰਟੀਆਂ ਤਾਂ ਤਿੰਨੋਂ ਇੱਕੋ ਸਾਰ ਦੀਆਂ। ਜੇ ਸਭ ਤੋਂ ਮਾੜੀ ਪਾਰਟੀ ਦੇਖਿਆ ਜਾਵੇ ਤਾਂ ਜਿਹੜੇ ਹੁਣ ਵਾਲੇ ਆ ਆਮ ਆਦਮੀ ਇਹ ਆ, ਕਿਉਂਕਿ ਵੀਰ ਜੀ ਦੇਖੋ, ਸਾਡਾ ਮੇਨ ਰਸਤਾ ਫਤਿਹਗੜ੍ਹ ਸਾਹਿਬ ਦਾ ਹੈ। ਜਦੋਂ ਵੀ ਸ਼ਹੀਦੀ ਜੋੜ ਮੇਲਾ ਆਉਂਦਾ ਹੈ ਤਾਂ ਰੋਡ ਬਣਦੀ ਸੀਗੀ, ਚਾਹੇ ਕਾਂਗਰਸ ਸਰਕਾਰ ਤੀ ਚਾਹੇ ਅਕਾਲੀ ਦੀ, ਠੀਕ ਹੈ ਨਾ ਜੀ। ਜੇ ਸੜਕ ਨਹੀਂ ਬਣਾਉਂਦੇ, ਪੈਂਚਰ ਲਾਉਂਦੇ ਸੀਗੇ, ਪਰ ਇੰਨਾ ਪਤੰਦਰਾਂ ਨੇ ਪੈਂਚਰ ਵੀ ਨਹੀਂ ਲਾਏ ਹੈ। ਦੂਜੀ ਗੱਲ ਵੀਰ ਜੀ, ਜਦੋਂ ਵੋਟਾਂ ਲੈਣੀਆਂ ਸੀਗੀਆਂ, ਹਰੇਕ ਨੇ ਅਸੀਂ ਬਦਲਾਅ ਵਾਸਤੇ ਨਾ ਰੁਪਿੰਦਰ ਸਿੰਘ ਹੈਪੀ ਨੂੰ ਬੁਲਾ ਕੇ ਤੋਲਿਆ ਵੀ, ਇਹ ਸਾਰਾ ਕੁਝ ਕੀਤਾ। ਉਹ ਜਿੱਤਣ ਤੋਂ ਬਾਅਦ ਇੱਕ ਵਾਰ ਵੀ ਨਹੀਂ ਆਇਆ, ਜਦੋਂ ਕਿ ਪਾਣੀ ਦੀ ਮਾਰ ਦੇ ਵਿੱਚ ਸਭ ਤੋਂ ਜ਼ਿਆਦਾ ਸਾਡਾ ਪਿੰਡ ਸੀਗਾ। ਇਹ ਬੰਦੇ ਬੈਠੇ ਆ, ਕੋਈ ਬੰਦਾ ਕਹਿ ਦੇਵੇ ਹੜ੍ਹ ਵਿੱਚ ਦੇਖਣ ਆਏ ਆ, ਮੈਂ ਤੁਹਾਨੂੰ ਵੀਡੀਓ ਦਿਖਾ ਦੇਣਾ ਜੀ।
ਇਹ ਤੋਲਿਆ ਕਿਵੇਂ ਸੀਗਾ ਮਤਲਬ?
ਵੀ ਤੁਹਾਨੂੰ ਇਹ ਵੀਰ ਜੀ ਬਦਲਾਅ ਚਾਹੁੰਦੇ ਸੀਗੇ।
ਲੱਡੂਆਂ ਨਾਲ? ਲੱਡੂਆਂ ਨਾਲ? ਮੈਂ ਮਤਲਬ ਪਿਛਲੇ ਲੱਡੂਆਂ ਨਾਲ।
ਮੈਂ ਕਿਹਾ ਯਾਰ ਕੇਕ ਵੀ ਕਟਾਇਆ ਉਹਦੇ ਬਿਨਾਂ ਜਨਮ ਦਿਨ ਤੇ।
ਲੱਡੂ ਫਿੱਕੇ ਹੋਣੇ ਨੇ ਤੁਹਾਡੇ ਫਿਰ।
ਜਿਵੇਂ ਮਰਜ਼ੀ ਸਮਝ ਲਓ ਵੀਰੇ। ਦੂਜੀ ਬੇਨਤੀ ਇਹ ਹੈ ਜੀ, ਦੇਖੋ ਇਹ ਪੁਲਿਸ ਲਾਈਨ ਦਿਖਾਓ, ਕੈਮਰੇ ਰਾਹੀਂ ਦਿਖਾਓ ਜੀ। ਤੇ ਇਹ ਦੇਖੋ ਪੁਲਿਸ ਲਾਈਨ ਆ, ਅਫਸਰ ਸਾਰੇ ਆਉਂਦੇ ਆ ਜੀ, ਸੀਐਮ ਚੰਨੀ ਸਾਹਿਬ ਵੀ ਇੱਥੇ ਆ ਕੇ ਗਏ ਆ। ਤੇ ਰਸਤਾ ਫਤਿਹਗੜ੍ਹ ਸਾਹਿਬ ਦਾ ਦੇਖ ਲਓ, ਜੇ ਐਮਰਜੈਂਸੀ ਹੋਵੇ ਅੱਧੇ ਘੰਟੇ ਤਾਂ ਮੋਟਰਸਾਈਕਲ ਨਹੀਂ ਜਾਂਦਾ, ਗੱਡੀ ਕਿਵੇਂ ਪਹੁੰਚ ਜੂਗੀ? ਤੁਸੀਂ ਦੇਖੋ, ਤੁਸੀਂ ਆਪਣੀ ਗੱਡੀ ਕੱਢ ਕੇ ਦੇਖਿਓ ਜੀ ਕਿੰਨਾ ਰਸਤਾ ਖਰਾਬ ਆ ਭਾਜੀ। ਮੈਂ ਨਹੀਂ, ਤੁਸੀਂ ਦੱਸੋ ਕਿੰਨਾ ਰਸਤਾ ਖਰਾਬ ਆ ਜੀ। ਕਿਆ ਆਪਣੇ ਇਹ ਹੈਪੀ ਸਾਹਿਬ ਨੂੰ ਜਾਂ ਰਾਏ ਸਾਹਿਬ ਨੂੰ ਦਿਖਦਾ ਨਹੀਂ? ਦੋਨੋਂ ਵਿਧਾਇਕ ਆ ਆਮ ਆਦਮੀ ਪਾਰਟੀ ਦੇ।
ਉਹ ਕਹਿੰਦੇ ਵੀ ਉੱਪਰੋਂ ਕੇਂਦਰ ਨੇ ਫੰਡ ਰੋਕੇ ਹੋਏ ਨੇ।
ਵੀਰ
ਬੱਲੇ ਤੇ ਵੀ ਲਾ ਸਕਦੇ ਆ ਇਹ।
ਵਾਅਦੇ ਫਿਰ ਕਿਉਂ ਕਰਦੇ ਆ? ਜਾਂ ਤਾਂ ਜਦੋਂ ਉਸ ਸਮੇਂ ਵੀ ਕਹਿਣ ਵੀ ਅਸੀਂ ਕੇਂਦਰ ਸਾਨੂੰ ਫੰਡ ਦਊਗੀ, ਅਸੀਂ ਤੁਹਾਡੇ ਸੜਕ ਬਣਾਵਾਂਗੇ। ਉਸ ਸਮੇਂ ਤਾਂ ਕਹਿੰਦੇ ਅਸੀਂ 2 ਮਹੀਨੇ 'ਚ ਆਹ ਕਰ ਦਿਆਂਗੇ, 6 ਮਹੀਨੇ 'ਚ ਕਰ ਦਿਆਂਗੇ। ਹੁਣ ਤਾਂ 2 ਸਾਲ ਹੋ ਗਏ ਮਾਨ ਸਾਹਿਬ ਨੂੰ ਵੀ, ਕਿਆ ਕਹਿੰਦੇ ਆ ਜੀ?
ਮਤਲਬ ਜੇ ਕੋਈ ਵੀ ਪਸੰਦ ਨਹੀਂ ਆਇਆ ਫਿਰ ਤੁਹਾਨੂੰ ਵਿਸ਼ਵਾਸ ਕੀਤੇ ਅੱਗੇ ਆਪਸ਼ਨ ਕੀ ਆ ਤੁਹਾਡੇ ਕੋਲ ਫਿਰ?
ਸਾਡੇ ਕੋਲ ਕੋਈ ਆਪਸ਼ਨ ਨਹੀਂ ਜੀ। ਪਹਿਲਾਂ ਵੀ ਭੁੱਖੇ ਮਰਦੇ ਸੀਗੇ, ਹੁਣ ਵੀ ਮਰੀ ਜਾਣਾ। ਕਿਆ ਕਹਿੰਦੇ ਆ?
ਕਮਾ ਕੇ ਖਾਂਦੇ ਮਤਲਬ?
ਹਾਂਜੀ ਹਾਂ, ਮੈਂ ਡੇਰਾ ਬਸੀ ਕੰਮ ਕਰਦਾ ਵੀਰੇ, ਠੀਕ ਹੈ ਨਾ ਜੀ, ਡੇਰਾ ਬਸੀ ਕੰਮ ਕਰਦਾ, ਦੇਖ ਲਓ।
ਇੰਨੀ ਦੂਰ ਜਾਣਾ ਪੈਂਦਾ ਮਤਲਬ?
ਹਾਂ ਜੀ ਹਾਂ, ਰੋਜ਼ਗਾਰ ਵਾਸਤੇ ਜਾਣਾ ਪੈਂਦਾ ਉੱਥੇ ਵੀਰ ਜੀ।
ਅਪ ਡਾਊਨ ਕਰਦੇ ਹੋ?
ਹਾਂ ਜੀ ਹਾਂ।
ਧੰਨਵਾਦ। ਬਾਬਾ ਜੀ ਕੀ ਨਾਮ ਹੈ?
ਨਾ ਤਾਂ ਪ੍ਰੇਮ ਸਿੰਘ, ਮੈਂ ਤੇ ਕਾਹਨੂੰ ਪੁੱਛਦਾ ਤੂੰ?
ਨਾ ਨਾ, ਤੁਸੀਂ ਦੱਸੋ ਜੀ, ਤੁਸੀਂ ਸਾਰੀਆਂ ਦੇਖਿਆ ਨੇ, ਸਾਰੀਆਂ ਦੇਖਿਆ ਨੇ, ਕੋਈ ਇੱਕ ਤਾਂ ਦੱਸੋ ਕਿਹੜੀ ਚੰਗੀ ਲੱਗੀ ਆ, ਦਿਲ ਦੀ ਗੱਲ ਦੱਸ ਦਿਓ ਅੱਜ।
ਮੇਰੀ ਗੱਲ ਸੁਣੋ, ਸਾਨੂੰ ਤਾਂ ਭੇਟ ਪਰੋਂ ਕਿਸੇ ਨੇ ਨਹੀਂ ਛੱਡਣੀ, ਕੋਈ ਨਹੀਂ ਛੱਡਦਾ, ਸਭ ਮੁੰਦਨ ਨੇ। ਕੋਈ ਬਣ ਜਾਵੇ ਜਿੱਡਾ ਮਰਜ਼ੀ ਸਾਊ ਟੋਲ ਨਹੀਂ, ਉਹ ਛੋਡੂਗਾ ਨਹੀਂ, ਦੰਦਾ ਕੁਛ ਨਹੀਂ। ਹਾਂ, ਆਪਣੀ ਕਮਾਈ ਕਰੋ ਬਈ, ਰੋਟੀ ਰੱਜ ਕੇ ਖਾਓ।
ਤੁਸੀਂ ਸਾਰੇ ਦੇਖ ਲਏ ਮਤਲਬ ਹੈ?
ਹਾਂ ਹਾਂ, ਮੈਂ 70 74 ਸਾਲ ਦੀ ਉਮਰ ਹੈ ਮੇਰੀ, ਮੈਂ ਨਹਿਰੂ ਦੇ ਵਕਤ ਦਾ।
ਅੱਛਾ।
ਹਾਂ, ਫੌਜ 'ਚ ਵੀ ਰਿਹਾ।
ਠੀਕ ਹੈ।
ਸਮਝਿਆ? ਪਰ ਪੇਟ ਭਰਨ ਨੂੰ ਕੋਈ ਨਹੀਂ ਛੱਡਦਾ ਬਈ, ਸਭ ਰਗੜ ਦਿੰਦੇ ਆ। ਆਪਣੀ ਕਮਾਈ ਨੂੰ ਸਾਂਭ ਕੇ ਰੱਖੋ, ਮੈਂ ਤਾਂ ਇਹ ਕਹੂੰਗਾ।
ਨਵੀਂ ਸਰਕਾਰ ਕਹਿੰਦੀ ਸੀ ਬਦਲਾਅ ਆਊਗਾ, ਫਿਰ ਬਦਲਾਅ
ਤਾਂ ਦੇਖੋ ਸਾਰੇ ਆਪਣੇ ਢਿੱਡ ਖਾਤਰ ਹੱਥ ਮਾਰਦੇ ਆ, ਆਪਣੇ ਢਿੱਡ ਨੂੰ ਪਿੱਟਦੇ ਆ।
ਸਰ ਬਦਲਾਅ ਆਇਆ।
ਮੇਰੀ ਗੱਲ ਸੁਣ, ਮੈਂ ਰਕਸ਼ਾ ਚਲਾਇਆ, ਸੁਣ ਮੇਰੀ ਗੱਲ, ਮੈਂ ਰਕਸ਼ਾ ਚਲਾਇਆ ਵੀਰ ਦਵਿੰਦਰ ਸਾਹਿਬ ਦੀ ਉਸ ਵਕਤ ਜਿੱਤੇ ਤੇ ਕੌੜਾ ਆਪਣੇ ਬਸੇ ਦਾ ਪ੍ਰਧਾਨ ਹੁੰਦਾ ਤਾ। ਜਦ ਨੇ ਇੰਨੇ ਕਰਿਆ ਕਰਿਆ ਜਿੱਤ ਗਿਆ, ਸਾਰਾ ਕੁਝ ਹੋ ਗਿਆ, ਕਈਆਂ ਨੂੰ ਕਰਿਆ। ਤੇ ਚਲੋ ਮੈਂ ਤਾਂ ਫੌਜ 'ਚ ਨੌਕਰੀ ਸੀ, ਮੈਨੂੰ ਤਾਂ ਨੌਕਰੀ ਮਿਲਣੀ ਮਿਲਣੀ ਤੀ, ਮਿਲ ਗਈ ਕਿਸੇ ਪਾਸੇ ਨੂੰ। ਪਰ ਮੈਂ ਤਾਂ ਦੇਖਿਆ ਹਾਲ, ਜੇ ਨਾ ਕੋਈ ਕਦੇ ਕੰਮ ਨੂੰ, ਮੈਂ ਕਹਿੰਦਾ ਬਦਲੀ ਨੂੰ ਚਲੇ ਗਿਆ, ਬਦਲੀ ਨੂੰ ਮੈਂ ਪਟਿਆਲੇ ਦੇ ਪਰਾਂ ਥਾ, ਉਹ ਜੀ ਫਲਾਣੇ ਤੇ ਮੈਂ ਜਦ ਗਿਆ ਉੱਥੇ ਕੋਈ ਵੀ ਨਾ। ਹਰਬੰਸ ਲਾਲ MLA ਹੁੰਦਾ ਥਾ, ਮੇਰੇ ਇੱਕ ਆੜੀ ਤੇ ਉਹਨੇ ਉਹਦੀ ਤੀਵੀਂ ਤੇ ਸਾਈਨ ਕਰਦੇ, ਹਰਬੰਸ ਲਾਲ ਨਹੀਂ ਲੱਗਿਆ ਮੈਨੂੰ। ਦੱਸ ਕਿਆ ਕਰੂ ਗਰੀਬ।
ਕੀ ਕਹਿੰਦੇ ਹੋ?
ਸਰ ਜੀ ਬਦਲਾਅ ਜ਼ਰੂਰ ਹੋਇਆ। ਗੁਰਪ੍ਰੀਤ ਸਿੰਘ ਜੀਪੀ congress ਤੋਂ ਆਪ 'ਚ ਚਲੇ ਗਏ, ਆਪ ਦਾ MP ਜਿੱਤਿਆ ਹੋਇਆ BJP 'ਚ ਚਲੇ ਗਿਆ, BJP ਦਾ MP Ravneet Bittu ਨਾ congress ਦਾ ਬਿੱਟੂ BJP 'ਚ ਚਲੇ ਗਿਆ। ਇਹੀ ਬਦਲਾਅ ਹੋਇਆ, ਬਾਕੀ ਕੁਝ ਨਹੀਂ ਹੋਇਆ ਜੀ। Okay sir.
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਆ ਜਿਹੜੀ ਉਹ ਰੱਖੀ ਹੈ, ਬਹੁਤ ਸਾਰੀਆਂ ਸਮੱਸਿਆਵਾਂ ਦਾ ਵੀ ਜ਼ਿਕਰ ਕਰਿਆ ਤੇ ਲੀਡਰਾਂ ਤੋਂ ਵੀ ਜਿਹੜੀ ਨਾਰਾਜ਼ਗੀ ਆ ਉਹ ਜ਼ਾਹਿਰ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Fatehgarhsahib.